ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਵੇਲੇ ਤੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਫਾਂਬੜੇ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਕੱਲ ਰਾਤੀ ਫਾਂਬੜੇ ਵਿਖੇ ਗੋਲੀ ਚੱਲੀ ਔਰ ਜੋ ਵਜ੍ਹਾ ਸਾਡੇ ਤੱਕ ਪਹੁੰਚੀ ਉਹ ਦੱਸ ਦਿੰਦੇ ਆ ਕਿ ਕੱਲ ਰਾਤੀ ਦੋ ਗੁੱਟਾਂ ਵਿੱਚ ਕਿਹਾ ਜਾ ਰਿਹਾ ਕਿ ਲੜਾਈ ਹੁੰਦੀ ਹੈ, ਪ੍ਰਵਾਸੀ ਭਾਈਚਾਰੇ ਵਿਚਕਾਰ ਲੜਾਈ ਹੁੰਦੀ ਹੈ ਔਰ ਉਸ ਤੋਂ ਬਾਅਦ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਦਾਣਾ ਮੰਡੀ ਵਿਖੇ ਗੋਲੀ ਚੱਲਦੀ ਹੈ, ਜਿਸ ਵਿੱਚ ਇੱਕ ਔਰਤ ਜ਼ਖਮੀ ਹੋਈ ਹੈ। ਦੱਸਿਆ ਜਾ ਰਿਹਾ ਕਿ ਉਸਦੇ ਛਰੇ ਵੱਜੇ ਹਨ, ਬਾਂਹ ਵਿੱਚ ਛਰੇ ਵੱਜੇ ਹਨ ਤੇ ਪੱਟਾਂ ਵਿੱਚ ਛਰੇ ਵੱਜੇ ਹਨ, ਜਿਸ ਨੂੰ ਕੱਲ ਰਾਤੀ ਡੇਢ ਵਜੇ ਦੇ ਆਸ-ਪਾਸ civil hospital ਵਿਖੇ ਭਰਤੀ ਕਰਵਾਇਆ ਗਿਆ। ਇੱਕ ਵਾਰੀ ਤੁਹਾਡੀ ਉਸ ਬੀਬੀ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਕਿ ਪੂਰੀ ਘਟਨਾ ਹੋਈ ਕਿਵੇਂ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਸੰਤੋਸ਼ ਰਾਣੀ।
ਥੋੜਾ ਉੱਚੀ ਬੋਲੋ।
ਸੰਤੋਸ਼ ਰਾਣੀ।
ਇਹ ਪਿੰਡ ਕਿਹੜਾ ਜੀ ਆਪਣਾ?
ਫ਼ਾਂਬੜਾ।
ਅੱਛਾ, ਰਾਤੀ ਕੀ ਘਟਨਾ ਹੋਈ ਜੀ?
ਘਟਨਾ ਉੱਥੇ ਰੌਲਾ ਪੈਂਦਾ ਸੀ ਬਹੁਤ।
ਕਿੱਥੇ ਜੀ?
ਮੰਡੀ 'ਚ।
ਦਾਣਾ ਮੰਡੀ?
ਹਾਂਜੀ।
ਫਾਂਬੜੇ?
ਹਾਂਜੀ।
ਅੱਛਾ ਜੀ।
ਭਈਏ ਭੁਈਏ ਲੜਦੇ ਸੀਗੇ।
ਜੀ।
ਅਸੀਂ ਵੀ ਚੱਲ ਗਏ, ਅਸੀਂ ਕਿਹਾ ਸਾਡੇ ਨਿਆਣੇ ਦੀਆਂ ਗੱਡੀਆਂ ਭਰ ਕੇ ਤੂੜੀ ਦੀਆਂ ਆਏ ਵੇ, ਉਹ ਨਾ ਹੁਣ ਕੋਈ ਵੀ।
ਹੂੰ। ਤੁਹਾਡੇ ਘਰ ਤੋਂ ਦਾਣਾ ਮੰਡੀ ਕਿੰਨੀ ਦੂਰ ਹੈ ਜੀ?
ਕੋਲੇ ਹੀ ਆ ਸਾਡੇ, ਕੋਲੇ ਹੀ ਆ ਮੋਹਰੇ ਗਰਾਊਂਡ।
ਤੁ- ਤੁਹਾਡੇ ਵਾਈਫ ਨੇ?
ਹਾਂਜੀ, ਵੱਡਾ ਗਰਾਊਂਡ ਆ ਮੋਹਰੇ।
ਅੱਛਾ ਜੀ।
ਅਸੀਂ ਦੇਖਣ ਚੱਲ ਗਏ, ਹਲੇ ਤਾਂ ਅਸੀਂ ਖੜੇ ਹੀ ਆ। ਉਹ ਗੱਡੀ
ਅੱਛਾ, ਹੋਇਆ ਕੀ ਰਾਤੀ ਇਹ ਦੱਸੋ?
ਲੜ ਲੜਈਆ ਹੋ ਗਿਆ, ਲ- ਉਹ ਆਉਂਦੇ ਗ- ਗੋਲੀਆਂ ਚਲਾਉਣ ਲੱਗ ਪਏ।
ਅੱਛਾ।
ਹਾਂ।
ਅਸੀਂ ਤਾਂ ਗਏ ਆ।
ਤੁਹਾਡੇ ਬੱਚੇ ਸੀ ਵੈਸੇ ਲੜਾਈ ਚ ਇਨਵੋਲਵ?
ਨਹੀਂ, ਸਾਡੇ ਬੱਚੇ ਜੀ, ਸਾਡੇ ਬੱਚੇ ਤੂੜੀ ਭਰਨ ਗਏ ਹੋਏ ਸੀ ਗੱਡੀਆਂ।
ਦਾਣਾ ਮੰਡੀ ਜੀ?
ਹਾਂਜੀ, ਨਹੀਂ ਮਤਲਬ ਖੇਤਾਂ 'ਚ ਭਰਨ ਗਏ ਹੋਏ ਸੀ। ਸਾਡੀਆਂ ਗੱਡੀਆਂ ਉੱਥੇ ਗਰਾਊਂਡ 'ਚ ਖੜਦੀਆਂ ਆ ਕੇ ਭਰ ਕੇ। ਅਸੀਂ ਕਿਹਾ ਵੀ ਸਾਡੇ ਨਾਲ ਨਿਆਣੇ ਕਿਤੇ ਹੋਣ, ਅਸੀਂ ਤਾਂ ਤਾਂ ਨੱਠ ਕੇ ਗਏ ਆ ਤੇ ਜਾਂਦਿਆਂ ਨੂੰ ਜਨਤਾ ਬਹੁਤ, ਪਿੰਡ ਸਾਰਾ ਇਕੱਠਾ ਹੋਇਆ ਸੀ।
ਤੁਹਾਡੇ ਨਾਲ ਤਾਂ ਕੋਈ ਲੜਾਈ ਝਗੜਾ ਨਹੀਂ ਸੀ?
ਸਾਡੇ ਨਾਲ ਕੋਈ ਨਹੀਂ ਸੀ, ਸਾਡਾ ਕੋਈ ਨਹੀਂ ਸੀ ਹੈਗਾ।
ਕੋਈ ਝਗੜਾ ਨਹੀਂ ਸੀਗਾ।
ਇੱਕ ਸਿਰਫ ਖੜੇ ਸੀ।
ਫਿਰ ਗੋਲੀ ਚੱਲੀ ਕਿਉਂ ਜੀ?
ਪਤਾ ਨਹੀਂ ਜੀ ਕਾਹਤੇ ਉਹਨੇ ਚਲਾਈ ਆ, ਉਹਨੇ ਤਾਂ ਆਉਂਦਿਆਂ ਨੂੰ ਗੋਲੀਆਂ ਚਲਾਈਆਂ, ਉਹਨਾਂ ਕਿਰਪਾਨਾਂ ਵੀ ਨੰਗੀਆਂ ਉਹਨਾਂ ਕੋ।
ਅੱਛਾ, ਕਿੰਨੇ ਕੁ ਬੰਦੇ ਹੋਊਗੇ ਜੀ ਉਸ ਟਾਈਮ ਉੱਥੇ?
ਉਹ ਹੈਗੇ ਦਸ ਬਾਰਾਂ ਕੋ।
ਨਹੀਂ ਨਹੀਂ, ਜਿਹੜੇ ਜਿਹੜੇ ਲੜਾਈ ਹੋ ਰਹੀ ਸੀ, ਟਕਰਾਅ ਹੋ ਰਿਹਾ ਸੀ ਆਪਸ ਚੋਂ, ਕਿੰਨੇ ਕੁ ਜਾਣੇ ਸੀ?
ਉਹਨਾਂ ਦਾ ਨਹੀਂ ਸਾਨੂੰ ਪਤਾ ਜੀ।
ਲੜਾਈ ਤਾਂ ਹੋ ਸੀ, ਉਹ ਬਾਅਦ ਚ ਆ ਕੇ ਲੱਗੇ ਹਮਲਾ ਕਰਨ।
ਅਸੀਂ ਬਾਅਦ ਚ ਆਏ। ਬਾਅਦ ਚ ਆਏ ਜਾਂ ਰੌਲਾ ਰੂਲਾ ਪੈਂਦਾ।
ਹੱਲ- ਹੱਲਾ ਹੁੱਲਾ ਹੋ ਹੱਲਾ ਤਾਂ ਹੁੰਦਾ ਹੀ ਹੋਣਾ ਉੱਥੇ।
ਨਹੀਂ, ਉਦੋਂ ਨਹੀਂ ਹੋਇਆ।
ਸ਼ਾਂਤ ਸੀ ਉਦੋਂ।
ਕਿਤੇ ਪਹਿਲੇ ਹੋਇਆ ਹੋਊਗਾ।
ਹਾਂ, ਉਦੋਂ
ਪਰ ਫਿਰ ਤੁਸੀਂ ਸਾਢੇ ਬਾਰਾਂ ਵਜੇ ਉੱਥੇ ਚਲੇ ਗਏ ਅੰਦਰ?
ਅਸੀਂ ਤਾਂ ਗਏ ਆ ਵੀ ਸਾਡੀ ਉੱਥੇ ਗ- ਗੱਡੀਆਂ ਖੜਦੀਆਂ ਆ ਕੇ ਬਾਰਾਂ ਵਜੇ ਭਰ ਕੇ ਆਉਂਦੀਆਂ ਗੱਡੀਆਂ।
ਕਿੰਨੇ ਵਜੇ ਗਏ?
ਗਿਆਰਾਂ ਵਜੇ ਗਏ।
ਗਿਆਰਾਂ ਵਜੇ?
ਗਿਆਰਾਂ ਵਜੇ।
ਅੱਛਾ, ਗੱਲ ਇਹ ਪਹੁੰਚੀ ਕਿ ਸਾਢੇ ਬਾਰਾਂ ਵਜੇ ਹੋਈ ਗੱਲ?
ਨਹੀਂ, ਗਿਆਰਾਂ।
ਅੱਛਾ, ਗਿਆਰਾਂ ਵਜੇ ਦੀ ਗੱਲ। ਅੱਛਾ, ਫਿਰ ਹੋਇਆ ਕੀ ਜਦੋਂ ਉਹਨੇ ਗੋਲੀ ਚਲਾਈ? ਅਸਮਾਨ 'ਚ ਚਲਾਈ ਕਿ ਸਿੱਧੀ ਚਲਾਤੀ ਜੀ?
ਸਿੱਧੀ ਚਲਾਈ ਉਹਨੇ, ਏਦਾਂ ਸੜਕ 'ਚ ਚਲਾਈ, ਸੜਕ 'ਚ ਖੜੀਆਂ ਸੀ ਅਸੀਂ।
ਅੱਛਾ।
ਹਾਂ, ਮੇਰੀ ਬੇਟੀ ਵੀ ਨੱਠ ਕੇ ਪਰੇ ਹੋਈ ਆ, ਉਹ ਵੀ ਬਚਾਅ ਹੋ ਗਿਆ। ਮੇਰੇ ਤਾਂ ਆਹ ਦੇ ਇੱਥੇ ਵੀ ਦੋ ਲੱਗੀਆਂ ਗੋਲੀਆਂ, ਇੱਥੇ ਵੀ ਆ ਲੱਤਾਂ 'ਚ।
ਸ਼ਰੇ ਵੱਜੇ ਆ?
ਹਾਂਜੀ, ਆਹ ਦੇ ਆਹ ਵੱਜੇ ਆ।
ਅੱਛਾ, ਸ਼ਰੇ ਵੱਜੇ, ਦਿਖਾਓ ਜ਼ਰਾ ਜ਼ੂਮ। ਅੱਛਾ, ਫਿਰ ਡਾਕਟਰ ਨੇ ਕੀ ਕਿਹਾ, ਕਿੱਦਾਂ ਕੱਢੂਗੇ ਜੀ ਇਹ?
ਡਾਕਟਰ ਨੇ ਐਕਸਰਾ ਲਿਆ ਆ, ਉਹ ਕਹਿੰਦੇ ਐਕਸਰਾ ਦੇਖ ਕੇ ਹੁਣ ਕੱਢਾਂਗੇ।
ਅੱਛਾ, ਆਹ ਚੀਜ਼ ਆ, ਦਿਖਾਈ ਵੀ ਜਰਾ ਇੱਧਰ ਨੇੜੇ ਕਰਕੇ। ਆਹ ਸ਼ਰਰੇ ਆ ਜੀ। ਅੱਛਾ, ਤਿੰਨ ਇੱਥੇ ਵੱਜੇ ਆ, ਪੱਟ ਤੇ ਵੀ ਆ, ਲੱਤ ਤੇ ਆ ਕਿ ਪੱਟ ਤੇ?
ਇੱਥੇ ਆ, ਪੱਟ ਤੇ ਆ।
ਪੱਟ ਤੇ ਤੇ ਇੱਧਰਲੇ ਪਾਸੇ ਵੀ ਆ।
ਇੱਥੇ ਵੀ ਆ, ਹਾਂਜੀ।
ਤੇ ਹੁਣ ਡਾਕਟਰ ਟ੍ਰੀਟਮੈਂਟ ਚੱਲ ਰਿਹਾ ਜਿਹਨਾਂ ਤੇ ਗਲੂਕੋਜ਼ ਵਗੈਰਾ ਲਾਇਆ ਉਹਨਾਂ ਨੇ?
ਹਾਂਜੀ, ਲੱਗਾ ਹੈ।
ਕੋਈ ਦਰਦ ਵੀ ਹੁੰਦੀ ਆ?
ਦਰਦ ਹੁੰਦੀ ਆ।
ਟੂਕੇ ਵੀ ਲਾਏ ਆ।
ਹੁੰਦੀ ਆ ਦਰਦ ਪੁੱਤ।
ਤੇ ਬਲੱਡ ਵਗੈਰਾ ਵੀ ਨਿਕਲਿਆ ਜੀ?
ਹਾਂ, ਨਿਕਲਿਆ, ਰਾਤੀ ਬਹੁਤ ਨਿਕਲਿਆ।
ਉਹਨੇ ਮਤਲਬ ਟੈਸਟ ਕਰਨ ਨੂੰ ਉਹਦਾ ਬਲੱਡ ਕੱਢਿਆ ਆ।
ਇਨਫੈਕਸ਼ਨ ਵਗੈਰਾ ਨਾ ਨਾ ਹੋ ਜਾਵੇ।
ਹਾਂਜੀ ਹਾਂਜੀ, ਹਲੇ ਉਹਨੇ ਟੈਸਟ ਨਹੀਂ ਕੀਤਾ, ਮੈਨੂੰ ਫੜਾਇਓ। ਆਹ ਦੇਖ ਲਾ ਇੱਥੇ।
ਅੱਛਾ ਜੀ।
ਆਹ ਦੇਖ
ਤੇ ਤੁਹਾਡੇ ਕੋਲ ਇੰਨੀ- ਅੱਛਾ।
ਮੈਨੂੰ ਫੜਾਤੇ ਆ ਵੀ।
ਤੁਹਾਡੇ ਕੋਲ ਇੰਨੀ ਗੁੰਜਾਇਸ਼ ਹੈਗੀ ਜੋ ਹੁਣ ਕੋਈ ਸਾਰਾ ਟ੍ਰੀਟਮੈਂਟ ਕਰਾ ਲਓਗੇ?
ਸਾਡੇ ਕੋਲ ਆਦੀ ਗੁੰਜਾਇਸ਼ ਹੈ ਤਾਂ
ਗਰੀਬ ਅਸੀਂ ਆ, ਦਿਹਾੜੀਦਾਰ ਬੰਦੇ ਅਸੀਂ ਆ।
ਤੇ ਤੁਹਾਡਾ ਘ- ਘਰ ਦਾ ਖਰਚਾ ਕਿੱਦਾਂ ਚੱਲਦਾ? ਤੁਸੀਂ ਕੀ ਕੰਮ ਕਰਦੇ?
ਅਸੀਂ ਦਿਹਾੜੀਦਾਰ ਹਾਂ, ਤੂੜੀਆਂ ਭਰਦੇ ਆ, ਮਿਹਨਤ ਕਰਦੇ ਇਹ ਤਾਂ ਬਿਨਾਂ ਵ- ਵਜ੍ਹਾ ਪਈ ਜਾਵੇ ਤਾਂ ਅਸੀਂ ਤਾਂ ਤਾਂ ਗਏ ਵੀ ਸਾਡੇ ਨਿਆਣੇ ਨਾ ਵਿੱਚ ਕਿਤੇ ਹੋਣ।
ਇਹ ਤਾਂ ਬਿਨਾਂ ਵਜ੍ਹਾ ਬਿਪਤਾ ਪੈ ਗਈ। ਚਲੋ ਮਾਪੇ ਤਾਂ ਜਾਂਦੇ ਹੀ ਆ ਨਾ ਕਿਤੇ ਸਾਡੇ ਬੱਚੇ ਨਾਲ ਨਜਾਇਜ਼ ਨਾ ਕੁਛ ਹੋ ਜਾਵੇ, ਕਿਸੇ ਲੜਾਈ ਝਗੜੇ 'ਚ ਨਾ ਫਸ ਜਾਣ।
ਨਜਾਇਜ਼ ਨਾ ਹੋਣ, ਫਸ ਨਾ ਜਾਣ, ਬਸ ਇਹੀ ਗੱਲ ਸੀ।
ਮਾਂ ਤਾਂ ਤਾਂ ਵੈਸੇ ਹੀ ਮਾਂ ਨੂੰ ਹੌਲ ਪੈ ਜਾਂਦਾ।
ਇਹ ਨੱਠੇ ਗਏ ਆ, ਇਕੱਠ- ਆਹ ਸਾਰਾ ਪਿੰਡ ਹੀ ਇਕੱਠਾ ਉੱਥੇ ਹੋਇਆ, ਇਕੱਲਾ ਨਹੀਂ ਸੀ।
ਸਾਰੇ ਪਿੰਡ ਸੀਗਾ ਉੱਥੇ, ਕਿਹੜਾ ਇੱਕ ਸੀ?
ਮਤਲਬ ਮਾਤੇ ਫਿਰ ਕਿਸੇ ਹੋਰ ਦੇ ਵੀ ਲੱਗ ਸਕਦੀ ਸੀ।
ਹੋਰ ਵੀ ਇਹ ਸਾਈ- ਇਹ ਜਿਹੜੀ ਇਹ ਸਾਈਡ ਤੇ ਖੜੇ ਸੀ, ਸਾਈਡ ਤੇ ਖੜ ਕੇ ਲੱਗ ਗਈਆਂ ਇਹਨਾਂ ਦੇ।
ਇਹਦਾ ਬੁਰਾ ਟਾਈਮ ਤੁਹਾਡੇ ਤੇ ਆ ਗਿਆ।
ਚਾਰ ਮੇਰੇ ਚਾਰ
ਪੁਲਿਸ ਆ ਗਈ ਸੀ?
ਪੁਲਿਸ ਆ- ਪੁਲਿਸ ਆ ਗਈ ਸੀ।
ਚਾਰ ਮੇਰੇ ਆ ਲੱਗੀਆਂ ਦੇ ਲਾ।
ਹੋਰ ਕਿਸੇ ਦੇ ਵੀ ਲੱਗੀ ਉੱਥੇ?
ਪਤਾ ਨਹੀਂ ਹੋਰ ਮੈਨੂੰ ਕਿਸੇ
ਉਹ ਤਾਂ ਸਾਨੂੰ ਪਤਾ ਨਹੀਂ ਜਾਣੀ ਸਾਡੇ ਲੱਗੀ।
ਪਰ ਵੀ ਉਸ ਟਾਈਮ ਤੁਹਾਡੇ ਤੁਹਾਡੇ ਹਾਲਾਤ ਕੀ ਸੀਗੇ? ਘਬਰਾਹਟ ਹੁੰਦੀ ਹੋਣੀ ਆ?
ਘਬਰਾਹਟ ਹੁੰਦੀ ਸੀ, ਮੈਨੂੰ ਲੈ ਕੇ ਆਏ।
ਪੁਲਿਸ ਵਾਲੇ ਵੀ ਸਾਨੂੰ ਕਹਿੰਦੇ ਸੀ ਨਾ ਵੀ ਤੁਸੀਂ ਜਾ ਕੇ ਦਾਖਲ ਹੋ ਜਾਓ।
ਟੀਕੇ ਲੱਗੇ ਦਬ ਦਬ ਮੇਰੇ।
ਪੁਲਿਸ ਵਾਲੇ ਵੀ ਆਪੇ ਸਾਨੂੰ ਕਿਹਾ।
ਪੁਲਿਸ ਵਾਲੇ ਹੁਣ ਬਿਆਨ ਲੈ ਗਏ?
ਬਿਆਨ ਲੈ ਗਏ ਆ।
ਔੜ ਦੀ ਪੁਲਿਸ ਆਈ ਸੀ?
ਹਾਂਜੀ, ਔੜ ਦੀ ਆਈ ਸੀ।
ਹੁਣ ਮਾਤਾ ਜੀ, ਤੁਸੀਂ ਕੀ ਚਾਹੁੰਦੇ ਆ? ਮੈਨੂੰ ਹਮਦਰਦੀ ਹੈ ਜੀ ਤੁਹਾਡੇ ਨਾਲ ਪੂਰੀ, ਤੁਸੀਂ ਕੀ ਚਾਹੁੰਦੇ ਆ?
ਮੰਗ ਸਾਡੀ ਇਹੀ ਆ ਵੀ ਉਹਨਾਂ ਨੂੰ ਇਨਸਾਫ ਸਾਨੂੰ ਮਿਲਣਾ ਚਾਹੀਦਾ ਗੋਲੀ ਦਾ, ਜਿਹੜਾ ਗੋਲੀ ਮਾਰੀ ਨਜਾਇਜ਼ ਮਾਰੀ ਆ।
ਮਿਲਣਾ ਚਾਹੀਦਾ ਸਾਨੂੰ।
ਅਸੀਂ ਤਾਂ ਕੋਈ ਨਾ ਸਾਡਾ ਕੋਈ ਲੜਾਈ ਝਗੜਾ ਉਹਨਾਂ ਨਾਲ ਕੋਈ ਨਹੀਂ ਸੀ
ਸਾਡਾ ਲੜਾਈ ਝਗੜਾ।
ਚਲੋ ਦੋਏ ਚੀਜ਼ਾਂ ਸਿੱਖਣ ਨੂੰ ਜੀ, ਇੱਕ ਤਾਂ ਸੈਲਫ ਡਿਫੈਂਸ ਲਈ ਤੁਹਾਡੇ ਕੋਲ ਅਸਲਾ ਹੈ, ਉਹਨੂੰ ਉਹਦੇ ਲਈ ਵਰਤੋ, ਔਰ ਦੂਜੀ ਗੱਲ ਜੇ ਕਿਤੇ ਲੜਾਈ ਹੋ ਵੀ ਰਹੀ ਹੈ ਤਾਂ ਬਿਨਾਂ ਵਜ੍ਹਾ ਲੜਾਈ ਵਾਲਿਆਂ ਦੇ ਨੇੜੇ ਵੀ ਨਾ ਜਾਓ, ਦੇਖਣ ਵੀ ਨਾ ਜਾਓ, ਕਈ ਵੇਲੇ ਬੁਰਾ ਵਕਤ ਤੁਹਾਡੇ ਦੇਖਣ ਵਾਲੇ ਤੇ ਵੀ ਆ ਜਾਂਦਾ। ਇਹ ਤਾਂ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਕਰਕੇ ਗਏ ਸੀ। ਇੱਕ ਵਾਰ ਡਾਕਟਰ ਸਾਹਿਬ ਤੋਂ ਪੁੱਛਦੇ ਇਹਨਾਂ ਦੇ ਕੀ ਹਾਲਾਤ ਨੇ। ਡਾਕਟਰ ਅਰਵਿੰਦਰ ਜੀ ਸਾਡੇ ਨਾਲ ਨੇ। ਸਰ, ਜਿਹੜੇ ਸੰਤੋਸ਼ ਨੇ ਪੇਸ਼ੈਂਟ ਫਾਂਬੜੇ ਤੋਂ ਆਇਆ ਹੋਇਆ, ਜਿਨ੍ਹਾਂ ਦੇ ਛਰਰੇ ਵੱਜੇ ਆ, ਇਹ ਛਰਰੇ ਹੀ ਵੱਜੇ ਆ ਕਿ ਗਨ ਸ਼ਾਟ ਹੈ ਜੀ?
ਨਹੀਂ, ਸ਼ਰ੍ਹਾ ਹੀ ਹੈ ਲਿਖਿਆ ਹੋਇਆ ਸਰ। ਤੇ ਐਕਚੁਅਲੀ ਮੇਰੀ ਮੇਰੀ ਡਿਊਟੀ ਰਾਤ ਨੂੰ ਹੈ ਨਹੀਂ ਸੀ, ਮੈਂ ਤਾਂ ਹੁਣ ਈਵਨਿੰਗ ਤੇ ਆਇਆ ਹੈਗਾ, ਅਤੇ ਉਹਦੇ ਫੋਰ ਆਰਮ 'ਤੇ ਲਿਖਿਆ ਹੋਇਆ ਕਿ ਛਰੇ ਵੱਜੇ ਹੋਏ ਹੈਗੇ।
ਤੇ ਸਰ, ਇਹ ਪੇਸ਼ੈਂਟ ਰਾਤੀ ਕਿੰਨੇ ਵਜੇ ਆਇਆ ਜੀ?
ਇਹ ਪੇਸ਼ੈਂਟ ਆਇਆ ਜੀ ਇੱਕ ਵੱਜ ਕੇ ਪੰਤਾਲੀ, ਪੌਣੇ ਦੋ ਵਜੇ।
ਅੱਛਾ ਜੀ। ਤੇ ਹੁਣ ਛਰਰੇ ਜਿਹੜੇ ਉਹਨਾਂ ਦੇ ਬਾਂਹ ਤੇ ਜਾਂ ਪੱਟ ਦੇ ਅੰਦਰ ਹੀ ਆ ਜੀ ਕਿ ਕੱਢ ਲਏ ਜੀ ਬਾਹਰ?
ਨਹੀਂ, ਕੁਛ ਲਿਖਿਆ ਤਾਂ ਹੈ ਨਹੀਂ, ਮਤਲਬ ਕਿ ਮੇਰੇ ਖਿਆਲ ਵਿੱਚ ਹੀ ਹੋਣਗੇ ਸ਼ਾਇਦ, ਜਾਂ ਉਸੇ ਵਕਤ ਉਹਨਾਂ ਨੇ ਜਿਹੜੇ ਡਾਕਟਰ ਡਿਊਟੀ ਸੀ ਸ਼ਾਇਦ ਉਸ ਅਗਰ ਵਿਜ਼ੀਬਲ ਹੋਣਗੇ ਤਾਂ ਕੱਢ ਦਿੱਤੇ ਹੋਣਗੇ। ਜੀ ਜੀ। ਹਾਂਜੀ।
ਤੇ ਅਸੀਂ ਨੇ ਮਿਲ ਕੇ ਆਏ ਪੇਸ਼ੈਂਟ ਨੂੰ ਸਰ, ਹੱਲੇ ਵੀ ਛਰਰੇ ਜਿਹੜੇ ਬਾਂਹ 'ਚ ਨਜ਼ਰ ਆ ਰਹੇ ਆ, ਤੇ ਜੇ ਇਹ ਬਾਡੀ 'ਚ ਰਵੇ ਤਾਂ ਛਰਰੇ ਤਾਂ ਕੋਈ ਬਾਡੀ ਨੂੰ ਇਨਫੈਕਸ਼ਨ ਨਹੀਂ ਕਰਦੇ ਜੀ?
ਨਹੀਂ, ਹੋ ਸਕਦਾ ਇਨਫੈਕਸ਼ਨ, ਪਰ ਐਂਟੀਬਾਇਓਟਿਕ ਕਵਰ ਦਿੱਤਾ ਹੋਇਆ, ਐਕਸਰੇ ਉਹਨਾਂ ਦਾ ਹੋ ਗਿਆ ਤਾਂ ਐਕਸਰੇ ਐਕਚੁਅਲੀ ਹੋਇਆ ਨਹੀਂ ਉਹਨਾਂ ਦਾ ਮੇਰੇ ਖਿਆਲ। ਐਕਸਰੇ ਤੋਂ ਪਤਾ ਲੱਗਣਾ ਅਗਰ ਸ਼ਰਰੇ ਅੰਦਰ ਹੈ ਤਾਂ।
ਐਕਸਰੇ ਕਹਿੰਦੇ ਹੋ ਗਿਆ ਜੀ।
ਹੋ ਗਿਆ, ਉਹਦੀ ਰਿਪੋਰਟ ਨਹੀਂ ਲੱਗੀ, ਐਕਸਰੇ ਨਹੀਂ ਲੱਗਿਆ ਇਹਦੇ ਵਿੱਚ। ਜੀ ਜੀ। ਉਹ ਨਹੀਂ ਮੈਂ ਦੇਖ ਪਾ ਰਿਹਾ ਇਹ 'ਚ।
ਜੀ ਚਲੋ ਸਰ, ਵੈਸੇ ਕੋਈ ਲਾਈਫ ਨੂੰ ਥ੍ਰੈਟ ਤਾਂ ਨਹੀਂ ਹੈ?
ਨਹੀਂ, ਲਾਈਫ ਨੂੰ ਥ੍ਰੈਟ ਹੈ ਨਹੀਂ ਕੋਈ ਵੀ, ਵਾਈਟਲਸ ਨਾਰਮਲ ਹੈ, ਸਾਰਾ ਕੁਝ ਸਟੇਬਲ ਹੈਗਾ, ਬੀਪੀ ਪਲਸ, ਹਾਂਜੀ, ਬੀਪੀ ਵਗੈਰਾ ਸਾਰਾ ਕੁਝ ਠੀਕ ਹੈਗਾ, ਪਲਸ ਵੀ ਠੀਕ ਹੈਗੀ।
ਸਰ ਜੀ, ਹੁਣ ਐਮਐਲਆਰ ਕੱਟ ਹੋ ਗਈ?
ਐਮ ਐਲ ਆਰ ਕੱਟ ਹੋਈ ਹੋਏਗੀ ਨਾ, ਕੱਲ੍ਹ ਰਾਤੀ ਕੱਟ ਹੋਈ ਹੈ।
ਜੀ ਜੀ।
ਹਾਂਜੀ, ਐਮ ਐਲ ਸੀ ਕੇਸ ਹੈ।
ਜੀ, ਤੇ ਮਤਲਬ ਪੇਸ਼ੈਂਟ ਆਊਟ ਆਫ ਡੇਂਜਰ?
ਹਾਂਜੀ, ਪੇਸ਼ੈਂਟ ਤੋਂ ਆਊਟ ਆਫ ਡੇਂਜਰ ਹਾਂਜੀ, ਸਟੇਬਲ ਹੈ ਜੀ।
Stable ਹੀ?
ਠੀਕ ਹੈ ਸਰ।
ਹਾਂਜੀ।
ਸਾਥੀਓ, ਇਸ ਪੂਰੇ ਮਾਮਲੇ ਦੇ ਉੱਤੇ ਜਦੋਂ ਪੱਤਰਕਾਰ ਭਾਈਚਾਰੇ ਦੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਗੰਭੀਰ ਹੈ, ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਨਾਲ ਦੇਖ ਰਹੀ ਹੈ ਤੇ ਤਫਤੀਸ਼ ਵਿੱਚ ਪੁਲਿਸ ਜੁਟੀ ਹੋਈ ਹੈ ਅਤੇ ਜੋ ਐਵੀਡੈਂਸ ਹੋਣਗੇ ਉਹਨਾਂ ਦੇ ਆਧਾਰ ਤੇ ਜਿਹੜੀ ਆ ਉਹ ਕਾਰਵਾਈ ਕਰ ਦਿੱਤੀ ਜਾਵੇਗੀ।